ਅੰਮ੍ਰਿਤਸਰ ਦੀ ਪੁਰਾਤਨ ਇਤਿਹਾਸਿਕ ਜਗ੍ਹਾ 40 ਖੂਹ, ਜਿਹੜੇ ਕਿ ਜੋੜੇ ਫਾਟਕ ਤੋਂ ਲੈ ਕੇ ਕੱਲਰ ਪਿੰਡ ਵੱਲ ਜਾਂਦੇ ਰਸਤੇ ਤੇ ਸਥਿਤ ਹਨ। ਇਹਨਾਂ ਖੂਹਾਂ ਤੋਂ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਲੋਕਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾਂਦਾ ਸੀ। ਸਮੇਂ ਦੇ ਅਨੁਸਾਰ ਨਲਕੇ, ਟਿਊਬਵੈੱਲ ਤੇ ਸਮਰਸੀਬਲ ਲੱਗਣ ਨਾਲ ਇਹਨਾਂ ਖੂਹਾਂ ਦੀ ਜ਼ਰੂਰਤ ਘਟ ਗਈ ਅਤੇ ਅੱਜ ਕੱਲ੍ਹ ਇਹ ਇੱਕ ਬਹੁਤ ਹੀ ਵਿਸ਼ਾਲ ਜਗ੍ਹਾ ਵਿੱਚ ਬੰਦ ਪਏ ਹਨ। ਸ਼ਹਿਰ ਵਾਸੀਆਂ ਲਈ ਇਹ ਇੱਕ ਬਹੁਤ ਹੀ ਸੁੰਦਰ ਤੇ ਵਧੀਆ ਜਗ੍ਹਾ ਬਣ ਸਕਦੀ ਹੈ ਸੈਰ ਸਪਾਟੇ ਵਾਸਤੇ, ਜੇਕਰ ਕਾਰਪੋਰੇਸ਼ਨ, ਨਗਰ ਨਿਗਮ ਇਸ ਵੱਲ ਧਿਆਨ ਦੇਵੇ।
ਮੋਹਨ ਲਾਲ ਜੀ, ਇਹ ਆਪਾਂ ਇੱਥੇ ਆਏ ਆ, 40 ਖੂਹ ਆ, ਬੜੇ ਪੁਰਾਣੇ ਜਿੱਥੇ ਹੁੰਦੇ ਸੀ, ਇਹਦੇ ਬਾਰੇ ਦੱਸੋ ਤੇ ਇੱਥੇ ਗੰਦਗੀ ਬਹੁਤ ਆ ਤੇ ਇਹਦਾ ਕੀ ਹੱਲ ਹੋਣਾ ਚਾਹੀਦਾ, ਇਹਦੇ ਬਾਰੇ ਗੱਲ ਦੱਸੋ।
ਦੇਖੋ ਜੀ, ਜਦੋਂ ਇਹ 40 ਖੂਹ ਬਣਿਆ ਨਾ, ਉਦੋਂ ਇਹ ਬਹੁਤ ਅੱਛਾ ਬਣਿਆ ਸੀਗਾ। ਗੌਰਮੈਂਟ ਨੇ ਬਣਾਇਆ ਸੀਗਾ ਸੈਰ ਕਰਨ ਵਾਸਤੇ, ਸਿਹਤ ਬਣਾਉਣ ਵਾਸਤੇ। ਮਗਰ ਇੱਥੇ ਦੀ ਜੋ ਮੈਨੇਜਮੈਂਟ ਹੈ, ਜੋ ਇਹਨਾਂ ਦਾ ਹੋਣਾ ਚਾਹੀਦਾ, ਉਹ ਨਹੀਂ ਹੈ। ਔਰ ਗੰਦਗੀ ਇਸ ਤਰ੍ਹਾਂ ਹੋ ਗਈ ਹੈ, ਸਫਾਈ ਕਰਨ ਵਾਲੇ ਦਾ ਪਤਾ ਹੀ ਨਹੀਂ ਹੈ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ। ਆਫਟਰ ਇੰਨਾ ਵੱਡਾ ਇਲਾਕਾ ਹੈਗਾ ਵਾ, ਇੱਥੇ ਕਮ ਸੇ ਕਮ ਨਹੀਂ ਤੇ 10 ਸਫਾਈ ਵਾਲੇ ਹੋਣੇ ਚਾਹੀਦੇ ਨੇ, ਜਦ ਕਿ ਇੱਕ ਵੀ ਨਹੀਂ ਹੈ, ਨਹੀਂ ਹੈ।
ਹਾਂਜੀ।
ਇਹ ਬੜੇ ਅਫਸੋਸ ਦੀ ਗੱਲ ਹੈ। ਵੈਸੇ ਸਰਕਾਰ ਕੀ ਦੇਖਦੀ ਪਈ ਹੈ? ਸਰਕਾਰ ਨੂੰ ਦੇਖਣਾ ਚਾਹੀਦਾ ਹੈ। ਇੱਕ ਸਵੇਰੇ ਉੱਠਦੇ ਨੇ ਲੋਕੀ, ਆਉਂਦੇ ਨੇ ਸੈਰ ਕਰਨ ਵਾਸਤੇ, ਸ਼ਾਮ ਨੂੰ ਆਉਂਦੇ ਨੇ ਸੈਰ ਕਰਨ ਵਾਸਤੇ, ਆਪਣੀ ਸਿਹਤ ਨੂੰ ਬਣਾਉਣ ਵਾਸਤੇ, ਕਿ ਇੱਥੇ ਸਿਹਤ ਬਣਾਉਣੀ ਕਿ ਖਰਾਬ ਕਰਨੀ ਹੈ?
ਠੀਕ ਹੈ। ਤੁਹਾਡਾ ਕਹਿਣ ਦਾ ਮੈਂ ਗੰਦਗੀ ਬਹੁਤ ਜ਼ਿਆਦੀ ਇੱਥੇ।
ਗੰਦਗੀ ਬਹੁਤ ਜ਼ਿਆਦਾ ਹੈਗੀ ਹੈ, ਸਫਾਈ ਕਰਨ ਵਾਲਾ ਹੈ ਕੋਈ ਨਹੀਂ ਹੈ। ਤੁਸੀਂ ਇੱਥੇ ਕੋਲ ਖੜ੍ਹੇ ਹੋ, ਕੋਈ ਸਫਾਈ ਕਰਨ ਵਾਲਾ ਨਜ਼ਰ ਆਉਣ ਡਿਆ?
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲੋਂ ਤਾਂ ਇਹੀ ਮੰਗ ਕਰਾਂਗੇ ਕਿ ਇਹਦਾ ਧਿਆਨ ਰੱਖਿਆ ਜਾਵੇ। ਇੰਨੇ ਪੈਸੇ ਖਰਚੇ ਜਦੋਂ ਇਹ 40 ਖੂਹ ਬਣਿਆ ਹੋਇਆ, ਇਹ ਇਤਿਹਾਸਕ ਚੀਜ਼ ਬਣੀ ਹੋਈ ਹੈ। ਸਾਰੇ ਸ਼ਹਿਰ 'ਚ ਪਾਣੀ ਸਪਲਾਈ ਹੁੰਦਾ ਸੀਗਾ ਇੱਥੋਂ ਹੀ, ਕਿ ਜਿਹੜਾ ਹੁਣ ਸ਼ਹਿਰ ਜਾਣਦਾ ਨਹੀਂ ਕਿ 40 ਖੂਹ ਕਿੱਥੇ ਹੈ।
ਤੁਹਾਡਾ ਕਹਿਣ ਦਾ ਮਤਲਬ ਵੀ ਇਹ ਇਤਿਹਾਸਕ ਜਗ੍ਹਾ ਇੱਕ ਬਹੁਤ ਰਮਣੀਕ ਤੇ ਯਾਦਗਾਰੀ ਚੀਜ਼ ਬਣ ਸਕਦੀ ਹੈ ਜੇ ਸਰਕਾਰ ਇਸ ਬੰਨੇ ਧਿਆਨ ਦੇਵੇ।
ਬਣ ਸਕਦੀ ਹੈ। ਬਣ ਸਕਦੀ ਹੈ, ਮਗਰ ਧਿਆਨ ਦੇਣ ਤੇ।
Thank you.
ਵਰਨਾ ਜ਼ੀਰੋ ਹੈ।
ਅੰਮ੍ਰਿਤਸਰ ਗੁਰੂ ਨਗਰੀ ਦੀ ਧਰੋਹਰ ਇਤਿਹਾਸਕ ਜਗ੍ਹਾ 40 ਖੂਹ, ਜਿੱਥੋਂ ਕਿ ਪੁਰਾਤਨ ਸਮੇਂ ਤੋਂ ਸਾਰੇ ਅੰਮ੍ਰਿਤਸਰ ਸ਼ਹਿਰ ਨੂੰ ਇੱਥੋਂ ਪਾਣੀ ਸਪਲਾਈ ਹੁੰਦਾ ਸੀ, ਖੱਚਰਾਂ ਰਾਹੀਂ, ਊਠਾਂ ਰਾਹੀਂ, ਘੋੜਿਆਂ ਰਾਹੀਂ ਜਾਂ ਹੋਰ ਕਿਸੇ ਜ਼ਰੀਏ ਰਾਹੀਂ। ਤੇ ਅੱਜ ਕੱਲ੍ਹ ਭਾਵੇਂ ਇਹਨਾਂ ਖੂਹਾਂ ਦੀ ਲੋੜ ਨਹੀਂ ਪੈ ਗਈ, ਬਿਲਕੁਲ ਬੰਦ ਹੋ ਚੁੱਕੇ ਹਨ, ਪਰ ਕਿਤੇ ਨਾ ਕਿਤੇ ਇੱਥੇ ਵਰਧਮਾਨ ਮਿੰਕ ਫੋਰੈਸਟ ਅੰਮ੍ਰਿਤਸਰ ਵੱਲੋਂ ਇਸ ਦੀ ਕਾਇਆ ਕਲਪ ਨੂੰ ਬਦਲਣ ਲਈ ਤੇ ਇਸ ਦੀ ਸੁੰਦਰਤਾ ਵਧਾਉਣ ਲਈ ਇੱਥੇ ਵੰਨ ਸੁਵੰਨੇ ਬੂਟੇ ਲਾਏ ਜਾਣੇ ਸਨ, ਜਿਵੇਂ ਕਿ ਬੂਟਿਆਂ ਦੀ ਪਨੀਰੀ ਵੀ ਬੀਜੀ ਹੋਈ ਹੈ, ਪਰ ਇੱਥੇ ਗੰਦਗੀ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਜਗ੍ਹਾ ਜਗ੍ਹਾ ਤੇ ਲੋਕਾਂ ਨੇ ਗੰਦਗੀ ਦੇ ਢੇਰ ਲਾਏ ਹੋਏ ਹਨ, ਘਰ ਦੀ ਵੇਸਟੇਜ ਸੁੱਟੀ ਹੋਈ ਹੈ ਤੇ ਕਾਰਪੋਰੇਸ਼ਨ ਜਾਂ ਕਰਮਚਾਰੀ ਕਿਸੇ ਦਾ ਇਸ ਬੰਨੇ ਵੱਲ ਧਿਆਨ ਨਹੀਂ ਜਾ ਰਿਹਾ। ਤੇ ਤੁਸੀਂ ਵੇਖ ਸਕਦੇ ਹੋ ਜਗ੍ਹਾ ਜਗ੍ਹਾ ਤੇ ਹਾਲਾਤ ਹਨ ਗੰਦਗੀ ਦੇ, ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ, ਮੇਅਰ ਨੂੰ ਇਸ ਇਲਾਕੇ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹ ਜਿਹੜੀ ਜਗ੍ਹਾ ਹੈ ਇਹ ਇੱਕ ਸ਼ਹਿਰ ਦੇ ਵਿੱਚ ਹੈ ਤੇ ਲੋਕਾਂ ਵਾਸਤੇ ਕੰਪਨੀ ਬਾਗ ਨਾਲੋਂ ਵੀ ਖੁੱਲ੍ਹੀ ਜਗ੍ਹਾ ਹੋਣ ਦੇ ਨਾਤੇ ਇੱਕ ਵਧੀਆ ਸੈਰ ਸਪਾਟੇ ਦਾ, ਲੋਕਾਂ ਦੀ ਸਵੇਰੇ ਮਾਰਨਿੰਗ ਸੈਰ ਵਾਸਤੇ ਇਹ ਵਧੀਆ ਇਲਾਕਾ ਬਣ ਸਕਦਾ ਹੈ। ਤੇ ਆਸ ਹੈ ਕਿ ਕਾਰਪੋਰੇਸ਼ਨ ਇਸ ਇਲਾਕੇ ਵੱਲ ਧਿਆਨ ਦੇਵੇਗੀ ਤੇ ਇਸ ਇਲਾਕੇ ਦੀ ਸੁੰਦਰਤਾ ਨੂੰ ਵਧਾਏਗੀ। Fastway khabarnama, Amritsar ਤੋਂ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।